ਲਓ ਜੀ, ਨਸ਼ਿਆਂ ਦੇ ਉੱਤੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ। ਸਬਸਕ੍ਰਾਈਬ ਕਰ ਦੇਣਾ ਚੈਨਲ ਨੂੰ, ਅਗਾਂਹ ਅੱਗੇ ਹੋਰ ਸਬਸਕ੍ਰਾਈਬ ਕਰ ਦੇਣਾ, ਬਹੁਤ ਮਿਹਰਬਾਨੀ। ਲਓ ਜੀ। ਚਿੱਟੇ ਦੇ ਸੌਦਾਗਰਾਂ ਨਾ ਛੱਡਿਆ ਫਰਕ ਹੈ, ਪੰਜਾਬ ਦੀ ਜਵਾਨੀ ਸਾਰੀ ਕਰਤੀ ਗਰਕ ਹੈ। ਨਸ਼ੇ ਵਿੱਚ ਜਾਂਦੀ ਰੁੜ੍ਹਦੀ ਜਵਾਨੀ, ਇਹਦੀ ਬਾਂਹ ਫੜੀਏ। ਯੁੱਧ ਨਸ਼ਿਆਂ ਵਿਰੁੱਧ ਆਪਾਂ ਸਾਰੇ ਲੜੀਏ, ਯੁੱਧ ਨਸ਼ਿਆਂ ਵਿਰੁੱਧ ਆਪਾਂ ਸਾਰੇ ਲੜੀਏ। ਪਿੰਡੀਂ ਪੰਚਾਇਤਾਂ ਵਿੱਚ ਮਤਾ ਪਾਈਏ ਜੀ, ਇਹਨਾਂ ਦੇ ਮਗਰ ਨਾ ਕਿਤੇ ਵੀ ਜਾਈਏ ਜੀ। ਉਹ ਦੇਈਏ ਨਾ ਜ਼ਬਾਨ ਤਾਂ ਇਹਨਾਂ ਦਾ ਬਾਈਕਾਟ ਕਰੀਏ। ਯੁੱਧ ਨਸ਼ਿਆਂ ਵਿਰੁੱਧ ਆਪਾਂ ਸਾਰੇ ਲੜੀਏ, ਯੁੱਧ ਨਸ਼ਿਆਂ ਵਿਰੁੱਧ। ਸਭੇ ਜਥੇਬੰਦੀਆਂ ਤੇ ਬੁੱਧੀਜੀਵੀ ਨਾਲ ਜਾਣ ਖੜ੍ਹ ਜੀ, ਨਸ਼ਿਆਂ ਦੀ ਪੁੱਟ ਦਈਏ ਸਾਰੀ ਜੜ੍ਹ ਜੀ। ਪੁੰਗਰੇ ਨਾ ਜੜ੍ਹ ਨਾ ਹੋਵੇ ਹਰੀ ਏ, ਯੁੱਧ ਨਸ਼ਿਆਂ ਵਿਰੁੱਧ ਆਪਾਂ ਸਾਰੇ ਲੜੀਏ, ਯੁੱਧ ਨਸ਼ਿਆਂ ਵਿਰੁੱਧ। ਜਿੰਨਾ ਚਿਰ ਪੁਲਿਸ ਨੂੰ ਆਪਾਂ ਦਿੱਤਾ ਨਾ ਸਹਿਯੋਗ ਜੀ, ਓਨਾ ਚਿਰ ਨਸ਼ਿਆਂ ਦਾ ਉਹ ਪੈਣਾ ਨੀ ਗਾ ਭੋਗ ਜੀ। ਮੋਢੇ ਨਾਲ ਮੋਢਾ ਜੋੜ ਪੁਲਿਸ ਦੇ ਨਾਲ ਖੜੀਏ, ਯੁੱਧ ਨਸ਼ਿਆਂ ਵਿਰੁੱਧ ਆਪਾਂ ਸਾਰੇ ਲੜੀਏ, ਯੁੱਧ ਨਸ਼ਿਆਂ ਵਿਰੁੱਧ।
ਉੱਜੜ ਗਏ ਲੱਖਾਂ ਧੀਆਂ ਭੈਣਾਂ ਦੇ ਸੁਹਾਗ ਜੀ, ਮਰਵਾ ਕੇ ਪੁੱਤ ਆਪਣੇ ਤੇ ਮਾਲੇ ਆਉਂਦੀ ਨਹੀਂ ਗੀ ਜਾਗ ਜੀ। ਮਰਵਾ ਕੇ ਪੁੱਤ ਆਪਣੇ ਤੇ ਮਾਲੇ ਆਉਂਦੀ ਨਹੀਂ ਗੀ ਜਾਗ ਜੀ। ਹੁਣ ਨਿੱਤਰੀਏ ਬਾਹਰ, ਨਾ ਕਿ ਅੰਦਰ ਵੜੀਏ। ਯੁੱਧ ਨਸ਼ਿਆਂ ਵਿਰੁੱਧ ਆਪਾਂ ਸਾਰੇ ਲੜੀਏ। ਯੁੱਧ ਨਸ਼ਿਆਂ ਵਿਰੁੱਧ ਆਪਾਂ ਸਾਰੇ ਲੜੀਏ।